ਜਿਵੇਂ ਕਿ ਆਪਾਂ ਸਭ ਨੇ ਸੁਣਿਆ ਹੁੰਦਾ ਹੈ ਕਿ ਜੋ ਬੱਚੇ ਹੁੰਦੇ ਨੇ, ਉਹ ਆਪਣੇ ਮਾਂ-ਬਾਪ ਦੀ ਇੱਕ ਤਰ੍ਹਾਂ ਪ੍ਰਾਪਰਟੀ ਹੁੰਦੇ ਨੇ। ਮਾਂ-ਬਾਪ ਆਪਣੇ ਬੱਚਿਆਂ ਦਾ ਸ਼ੌਂਕ ਪੂਰਾ ਕਰਨ ਦੇ ਲਈ ਹਰ ਇੱਕ ਤਰ੍ਹਾਂ ਦੀ ਕੋਸ਼ਿਸ਼ ਕਰਦੇ ਨੇ, ਉਹ ਉਹਨਾਂ ਨੂੰ ਖੁਸ਼ ਰੱਖਣ ਦੇ ਲਈ ਹਰ ਇੱਕ ਤਰ੍ਹਾਂ ਦਾ ਯਤਨ ਕਰਦੇ ਨੇ। ਅਤੇ ਜੇ ਪਰਿਵਾਰ ਦੇ ਵਿੱਚ ਬੱਚਾ ਇਕਲੌਤਾ ਹੋਵੇ ਤਾਂ ਉਸ ਨੂੰ ਹੋਰ ਵੀ ਜ਼ਿਆਦਾ ਲਾਡ ਪਿਆਰ ਦੇ ਨਾਲ ਰੱਖਿਆ ਜਾਂਦਾ ਹੈ ਤੇ ਉਸ ਦਾ ਖਾਸ ਧਿਆਨ ਰੱਖਿਆ ਜਾਂਦਾ ਹੈ, ਉਸ ਦੀ ਹਰ ਇੱਕ ਖੁਆਇਸ਼ ਪੂਰੀ ਕੀਤੀ ਜਾਂਦੀ ਹੈ। ਅੱਜ ਦੀ ਕਹਾਣੀ ਦੇ ਵਿੱਚ ਵੀ ਐਸੇ ਤਰ੍ਹਾਂ ਦਾ ਇੱਕ ਕੁਝ ਹੁੰਦਾ ਹੈ। ਇੱਕ ਲੜਕੀ ਹੁੰਦੀ ਹੈ ਜੋ ਆਪਣੇ ਪਰਿਵਾਰ ਦੇ ਵਿੱਚ ਇਕਲੌਤੀ ਬੇਟੀ ਹੁੰਦੀ ਹੈ, ਤਾਂ ਉਸ ਦੇ ਹਰੇਕ ਸ਼ੌਂਕ ਪੂਰੇ ਕੀਤੇ ਜਾਂਦੇ ਨੇ, ਉਸ ਨੂੰ ਬਹੁਤ ਪਿਆਰ ਮਿਲਦਾ ਹੈ। ਪਰ ਉਹ ਕੁਝ ਐਸਾ ਕਰ ਜਾਂਦੀ ਹੈ ਕਿ ਜਿਸ ਦੇ ਨਾਲ ਰਿਸ਼ਤੇ ਤਾਰ-ਤਾਰ ਹੋ ਜਾਂਦੇ ਨੇ। ਤੇ ਇਸ ਤੋਂ ਇਲਾਵਾ ਲੋਕ ਕਹਿੰਦੇ ਨੇ ਕਿ ਇਸ ਦੇ ਪਰਿਵਾਰ ਨੇ ਇਸ ਦੇ ਲਈ ਕੀ ਕੁਝ ਨਹੀਂ ਕੀਤਾ, ਮਤਲਬ ਕਿ ਉਸਨੇ ਐਸਾ ਕੁਝ ਕਰ ਦਿੱਤਾ ਸੀ ਕਿ ਉਸ ਨੂੰ ਕਦੇ ਵੀ ਮਾਫੀ ਨਹੀਂ ਮਿਲ ਸਕਦੀ ਸੀ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸੈਂਡੀ। ਨਵੀਆਂ ਤੇ ਸੱਚੀਆਂ ਕਹਾਣੀਆਂ ਸੁਣਨ ਦੇ ਲਈ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਤੇ YouTube channel ਨੂੰ ਸਬਸਕ੍ਰਾਈਬ ਕਰ ਲਓ। ਅੱਜ ਦੀ ਸੱਚੀ ਘਟਨਾ ਪੰਜਾਬ ਦੇ ਜ਼ਿਲ੍ਹਾ ਗੁਰਦਾਸਪੁਰ ਤੇ ਗੁਰਦਾਸਪੁਰ ਦੇ ਇੱਕ ਪਿੰਡ ਬੱਲ ਦੀ ਹੈ। ਇਸ ਪਿੰਡ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਹੈ। ਪਰਿਵਾਰ ਦਾ ਮੁਖੀ ਸੀ ਪਲਵਿੰਦਰ ਸਿੰਘ। ਪਲਵਿੰਦਰ ਸਿੰਘ ਪੰਜਾਬ ਪੁਲਿਸ ਦੇ ਵਿੱਚ ਹੈੱਡ ਕਾਂਸਟੇਬਲ ਵਜੋਂ ਸੇਵਾ ਨਿਭਾ ਰਿਹਾ ਸੀ ਤੇ ਉਸਦੇ ਪਰਿਵਾਰ ਵਿੱਚ ਉਸਦੀ ਪਤਨੀ ਪਰਮਜੀਤ ਕੌਰ ਤੇ ਉਸਦੀ ਬੇਟੀ ਹਰਮੀਤ ਕੌਰ ਸੀ। ਇਹ ਉਹਨਾਂ ਦੀ ਇਕਲੌਤੀ ਬੇਟੀ ਸੀ। ਇਹ ਪਰਿਵਾਰ ਦੇ ਵਿੱਚ ਸਿਰਫ ਤਿੰਨ ਜਣੇ ਹੀ ਸੀ। ਹੁਣ ਇਹ ਇਕਲੌਤੀ ਬੇਟੀ ਹੋਣ ਕਰਕੇ ਇਸ ਦੇ ਸਾਰੇ ਸ਼ੌਂਕ ਪੂਰੇ ਕੀਤੇ ਜਾਂਦੇ ਸੀ। ਇਸ ਨੂੰ ਕਿਸੇ ਚੀਜ਼ ਦੀ ਕਮੀ ਨਹੀਂ ਸੀ, ਪੈਸੇ ਪੱਖੋਂ ਜਾਂ ਹੋਰ ਕਿਸੇ ਵੀ ਚੀਜ਼ ਦੀ ਕਮੀ ਨਹੀਂ ਸੀ। ਇਸ ਦੀ ਹਰ ਇੱਕ ਖੁਆਇਸ਼, ਹਰ ਇੱਕ ਲੋੜ ਨੂੰ ਪੂਰਾ ਕੀਤਾ ਜਾਂਦਾ ਸੀ। ਤੇ ਹੁਣ ਉਨੱਤੀ ਤੀਹ ਅਗਸਤ ਦੀ ਰਾਤ ਦੋ ਹਜ਼ਾਰ ਸੋਲਾਂ ਨੂੰ ਪਲਵਿੰਦਰ ਸਿੰਘ ਆਪਣੇ ਘਰ ਦੇ ਵਿਹੜੇ ਦੇ ਵਿੱਚ ਸੁੱਤਾ ਪਿਆ ਹੁੰਦਾ ਹੈ, ਤਾਂ ਰਾਤ ਦੇ ਦੋ ਵਜੇ ਦੇ ਕਰੀਬ ਉਹ ਚੀਕਣ ਲੱਗਦਾ ਹੈ। ਉਸ ਦੀਆਂ ਇਹ ਚੀਕਾਂ ਸੁਣ ਕੇ ਉਸ ਦੀ ਪਤਨੀ ਪਰਮਜੀਤ ਕੌਰ ਉੱਥੋਂ ਭੱਜੀ ਆਉਂਦੀ ਹੈ ਤੇ ਉਹ ਦੇਖਦੀ ਹੈ ਕਿ ਜੋ ਪਲਵਿੰਦਰ ਸਿੰਘ ਸੀ ਉਹ ਦਰਦ ਦੇ ਨਾਲ ਚੀਕ ਰਿਹਾ ਸੀ। ਤਾਂ ਹੁਣ ਉਹ ਭੱਜਦੇ ਹੋਏ ਆਪਣੇ ਨਾਲ ਦੇ ਘਰ, ਜਾਣੀ ਕਿ ਉਸਦੇ ਜੇਠ ਦੇ ਘਰ ਮੰਗਲ ਸਿੰਘ ਦੇ ਕੋਲ ਜਾਂਦੀ ਹੈ ਤੇ ਉਹਨਾਂ ਨੂੰ ਇਹ ਚੀਜ਼ ਬਾਰੇ ਦੱਸਦੀ ਹੈ। ਤਾਂ ਉਹ ਤੁਰੰਤ ਹੀ ਉਸਦਾ ਜੇਠ ਉਸਦੇ ਨਾਲ ਆ ਜਾਂਦਾ ਹੈ ਤੇ ਉਹ ਆਪਣੇ ਲੜਕੇ ਨੂੰ ਨਾਲ ਲੈ ਆਉਂਦਾ ਹੈ। ਉਹ ਉੱਥੇ ਆ ਕੇ ਦੇਖਦੇ ਨੇ ਤਾਂ ਜੋ ਪਲਵਿੰਦਰ ਸਿੰਘ ਸੀ ਥੋੜਾ ਸ਼ਾਂਤ ਹੋ ਚੁੱਕਾ ਸੀ। ਤਾਂ ਹੁਣ ਉਹ ਤੁਰੰਤ ਉਸ ਨੂੰ ਉੱਥੋਂ ਇੱਕ ਨੇੜਲੇ ਹਸਪੀਟਲ ਦੇ ਵਿੱਚ ਲੈ ਜਾਂਦੇ ਨੇ ਤੇ ਉੱਥੇ ਜਾ ਕੇ ਜਦੋਂ ਡਾਕਟਰ ਉਸ ਨੂੰ ਚੈੱਕ ਕਰਦਾ ਹੈ ਤਾਂ ਉਹ ਦੇਖਦਾ ਹੈ ਕਿ ਉਸ ਦੇ ਸਾਹ ਨਿਕਲ ਚੁੱਕੇ ਸੀ, ਤਾਂ ਉਹ ਉਹਨੂੰ ਮ੍ਰਿਤ ਘੋਸ਼ਿਤ ਕਰ ਦਿੰਦਾ ਹੈ।
ਤਾਂ ਇਹ ਦੇਖ ਕੇ ਜੋ ਪਰਮਜੀਤ ਕੌਰ ਸੀ, ਉਹ ਕਹਿੰਦੀ ਹੈ ਕਿ ਇਸ ਨੂੰ ਹਾਰਟ ਅਟੈਕ ਆਇਆ ਹੈ ਤੇ ਇਸ ਦੀ ਹਾਰਟ ਅਟੈਕ ਦੇ ਨਾਲ ਮੌਤ ਹੋ ਗਈ ਹੈ। ਤਾਂ ਹੁਣ ਡਾਕਟਰ ਇਹ ਚੀਜ਼ ਮੰਨਣ ਨੂੰ ਤਿਆਰ ਨਹੀਂ ਸੀ। ਤਾਂ ਉਹ ਕਹਿੰਦਾ ਹੈ ਕਿ ਇਸ ਦੀ ਹਾਰਟ ਅਟੈਕ ਨਾਲ ਮੌਤ ਨਹੀਂ ਹੋਈ। ਪਰ ਪਰਮਜੀਤ ਕੌਰ ਤੇ ਉਸ ਦੀ ਬੇਟੀ ਜੋ ਸੀ ਹਰਮੀਤ ਕੌਰ, ਇਹ ਉੱਥੇ ਉੱਚੀ ਉੱਚੀ ਚੀਕਣ ਲੱਗਦੀਆਂ ਨੇ ਤੇ ਰੋਣ ਲੱਗਦੀਆਂ ਨੇ ਤੇ ਕਹਿ ਰਹੀਆਂ ਸੀ ਕਿ ਇਸ ਦੀ ਹਾਰਟ ਅਟੈਕ ਦੇ ਨਾਲ ਮੌਤ ਹੋ ਗਈ ਹੈ। ਪਰ ਜੋ ਡਾਕਟਰ ਸੀ, ਉਹ ਇਸ ਇਹ ਗੱਲ ਮੰਨਣ ਨੂੰ ਤਿਆਰ ਨਹੀਂ ਸੀ। ਉਹ ਪੁਲਿਸ ਨੂੰ ਸੰਪਰਕ ਕਰਨਾ ਚਾਹੁੰਦੇ ਸੀ, ਪਰ ਫਿਰ ਵੀ ਉਹ ਪਰਮਜੀਤ ਕੌਰ ਤੇ ਹਰਮੀਤ ਕੌਰ ਇੱਕੋ ਰਟ ਲਗਾਈ ਜਾ ਰਹੀਆਂ ਸੀ ਕਿ ਇਸ ਦੀ ਮੌਤ ਜੋ ਹੈ ਇਹ ਹਾਰਟ ਅਟੈਕ ਦੇ ਨਾਲ ਹੋਈ ਹੈ। ਪਰ ਹੁਣ ਡਾਕਟਰ ਇਹ ਗੱਲ ਨੂੰ ਨਹੀਂ ਮੰਨਦੇ ਤੇ ਉਹ ਪੁਲਿਸ ਦੇ ਨਾਲ ਸੰਪਰਕ ਕਰਦੇ ਨੇ ਤੇ ਹੁਣ ਪੁਲਿਸ ਵਾਲੇ ਵੀ ਉੱਥੇ ਪਹੁੰਚ ਜਾਂਦੇ ਨੇ। ਤਾਂ ਹੁਣ ਜੋ ਡਾਕਟਰ ਸੀ, ਡਾਕਟਰ ਪੁਲਿਸ ਵਾਲਿਆਂ ਨੂੰ ਇਹ ਕਹਿ ਰਹੇ ਸੀ ਕਿ ਇਸ ਦਾ ਕਤਲ ਹੋਇਆ ਹੈ, ਪਰ ਜੋ ਪਰਮਜੀਤ ਤੇ ਹਰਮੀਤ ਸੀ ਉਹ ਕੁਝ ਹੋਰ ਸਟੋਰੀ ਦੱਸ ਰਹੀਆਂ ਸਨ। ਤੇ ਉਧਰ ਇੰਸਪੈਕਟਰ ਜੋ ਕੁਲਵੰਤ ਸਿੰਘ ਸੀ, ਜਦੋਂ ਉਹ ਪੁੱਛ ਪੜਤਾਲ ਕਰਦੇ ਨੇ ਤਾਂ ਜੋ ਪਰਮਜੀਤ ਕੌਰ ਤੇ ਹਰਮੀਤ ਕੌਰ ਹੁੰਦੀਆਂ ਨੇ, ਉਹ ਇਹੀ ਕਹਿ ਰਹੀਆਂ ਸੀ ਕਿ ਇਹਨਾਂ ਦੇ ਦਰਦ ਹੋਇਆ, ਦਰਦ ਹੋਣ ਤੋਂ ਬਾਅਦ ਇਹਨਾਂ ਦੇ ਮੂੰਹ ਦੇ ਵਿੱਚੋਂ ਤੇ ਨੱਕ ਦੇ ਵਿੱਚੋਂ ਖੂਨ ਆਇਆ, ਤਾਂ ਮਤਲਬ ਕਿ ਇਹਨਾਂ ਨੂੰ ਹਾਰਟ ਅਟੈਕ ਹੋਇਆ ਹੈ। ਤੇ ਪਰ ਜਦੋਂ ਡਾਕਟਰ ਤੋਂ ਉਹ ਪੁੱਛਦੇ ਨੇ ਤਾਂ ਉਹ ਦੱਸਦੇ ਨੇ ਕਿ ਨਹੀਂ, ਇਹ ਹਾਰਟ ਅਟੈਕ ਨਹੀਂ, ਇਸ ਨੂੰ ਇਸ ਦਾ ਕਤਲ ਹੋਇਆ ਹੈ। ਤਾਂ ਪੁਲਿਸ ਵਾਲੇ ਵੀ ਇਹ ਮੰਨਣ ਨੂੰ ਤਿਆਰ ਨਹੀਂ ਸੀ ਕਿ ਇਸ ਨੂੰ ਹਾਰਟ ਅਟੈਕ ਆਇਆ ਹੈ। ਤਾਂ ਹੁਣ ਮਾਮਲਾ ਇੱਕ ਪੁਲਿਸ ਵਾਲੇ ਦੀ ਮੌਤ ਦਾ ਸੀ, ਮਤਲਬ ਕਿ ਕਤਲ ਦਾ ਸੀ, ਮਾਮਲਾ ਗੰਭੀਰ ਸੀ। ਤਾਂ ਹੁਣ ਉਹ ਕੀ ਕਰਦੇ ਨੇ ਕਿ ਇਸ ਦਾ ਪੋਸਟਮਾਰਟਮ ਕਰਾਇਆ ਜਾਵੇਗਾ। ਤਾਂ ਹੁਣ ਉਧਰ ਜੋ ਪਰਮਜੀਤ ਕੌਰ ਤੇ ਹਰਮੀਤ ਕੌਰ ਸੀ, ਉਹ ਫੇਰ ਇਹੀ ਰੱਟ ਲਗਾਈ ਰੱਖਦੀਆਂ ਹਨ ਕਿ ਇਸ ਦੇ ਵਿੱਚ ਪੋਸਟਮਾਰਟਮ ਦੀ ਕੀ ਲੋੜ ਹੈ, ਕਿਉਂਕਿ ਇਹਨਾਂ ਨੂੰ ਤਾਂ ਹਾਰਟ ਅਟੈਕ ਆਇਆ ਹੈ। ਪਰ ਪੁਲਿਸ ਵਾਲੇ ਉਹਨਾਂ ਦੀ ਨਹੀਂ ਸੁਣਦੇ, ਕਿਉਂਕਿ ਮਾਮਲਾ ਗੰਭੀਰ ਸੀ, ਪੁਲਿਸ ਵਾਲੇ ਦੀ ਮੌਤ ਹੋਈ ਸੀ। ਤਾਂ ਉਹ ਅਗਲੇ ਦਿਨ ਉਸਦੀ ਪਲਵਿੰਦਰ ਸਿੰਘ ਦੀ ਬਾਡੀ ਨੂੰ ਪੋਸਟਮਾਰਟਮ ਦੇ ਲਈ ਭੇਜ ਦਿੰਦੇ ਨੇ। ਪੁਲਿਸ ਵਾਲੇ ਇਸ ਕੇਸ ਦੀ ਛਾਣਬੀਣ ਕਰਨ ਲੱਗ ਜਾਂਦੇ ਨੇ ਤੇ ਉੱਥੇ ਉਸ ਜਗ੍ਹਾ ਦੇ ਉੱਤੇ ਜਾਇਆ ਜਾਂਦਾ ਹੈ ਜਿੱਥੇ ਪਲਵਿੰਦਰ ਸਿੰਘ ਸੁੱਤਾ ਹੋਇਆ ਸੀ। ਤੇ ਜਦੋਂ ਉਹ ਉੱਥੇ ਜਾ ਕੇ ਦੇਖਦੇ ਨੇ ਤਾਂ ਜੋ ਉਹ ਮੰਜਾ ਹੁੰਦਾ ਹੈ ਉਹ ਖੂਨ ਦੇ ਨਾਲ ਭਿੱਜਿਆ ਹੋਇਆ ਹੁੰਦਾ ਹੈ। ਤਾਂ ਹੁਣ ਉਹ ਤਾਂ ਪੁਲਿਸ ਵਾਲੇ ਉੱਥੇ ਆਂਢ ਗੁਆਂਢ ਦੇ ਵਿੱਚੋਂ ਵੀ ਪੁੱਛ ਪੜਤਾਲ ਕਰਦੇ ਨੇ, ਛਾਣਬੀਣ ਕਰਦੇ ਨੇ, ਪਰ ਉਹਨਾਂ ਦੇ ਹੱਥ ਉੱਥੋਂ ਕੁਝ ਵੀ ਨਹੀਂ ਲੱਗਦਾ, ਉਹਨਾਂ ਨੂੰ ਕੋਈ ਵੀ ਖਾਸ ਜਾਣਕਾਰੀ ਨਹੀਂ ਮਿਲਦੀ। ਹੁਣ ਪੁਲਿਸ ਵੱਲੋਂ ਇੱਕ ਟੀਮ ਬਣਾਈ ਜਾਂਦੀ ਹੈ ਜੋ ਇਸ ਕੇਸ ਦੀ ਕਾਫੀ ਬਰੀਕੀ ਦੇ ਨਾਲ ਛਾਣਬੀਣ ਕਰਦੀ ਹੈ। ਤਾਂ ਪੁਲਿਸ ਨੂੰ ਇੱਕ ਗੱਲ ਹੋਰ ਪਤਾ ਲੱਗਦੀ ਹੈ ਕਿ ਜੋ ਪਲਵਿੰਦਰ ਦੀ ਲੜਕੀ ਹਰਮੀਤ ਕੌਰ ਹੈ, ਉਸ ਦੀ ਉਮਰ ਵੀਹ ਸਾਲ ਹੈ ਤੇ ਉਸ ਦੇ ਕਿਸੇ ਦੇ ਨਾਲ ਅਫੇਅਰ ਵੀ ਚੱਲ ਰਿਹਾ ਸੀ। ਤੇ ਉਧਰ ਵਿੱਚ ਹੀ ਪੋਸਟਮਾਰਟਮ ਦੀ ਰਿਪੋਰਟ ਵੀ ਆ ਜਾਂਦੀ ਹੈ ਤੇ ਰਿਪੋਰਟ ਦੇ ਵਿੱਚ ਇਹ ਆਉਂਦਾ ਹੈ ਕਿ ਜੋ ਪਲਵਿੰਦਰ ਸਿੰਘ ਸੀ, ਇਸ ਦੀ ਹਾਰਟ ਅਟੈਕ ਦੇ ਨਾਲ ਮੌਤ ਨਹੀਂ ਹੋਈ, ਬਲਕਿ ਇਸ ਦੇ ਗਲੇ ਨੂੰ ਕਿਸੇ ਤੇਜ਼ਧਾਰ ਹਥਿਆਰ ਦੇ ਨਾਲ ਵੱਢਿਆ ਗਿਆ ਸੀ ਤੇ ਜਿਸ ਦੇ ਨਾਲ ਉਸ ਦੀ ਜੋ ਸਾਹ ਦੀ ਨਾਲੀ ਸੀ ਉਹ ਕੱਟੀ ਗਈ ਤੇ ਸਾਹ ਰੁਕਣ ਦੇ ਕਾਰਨ ਹੀ ਤੇ ਖੂਨ ਵਗਣ ਦੇ ਕਾਰਨ ਹੀ ਉਸ ਦੀ ਮੌਤ ਹੋ ਗਈ ਸੀ। ਹੁਣ ਪੁਲਿਸ ਦਾ ਜੋ ਸ਼ੱਕ ਸੀ ਯਕੀਨ ਦੇ ਵਿੱਚ ਬਦਲ ਗਿਆ ਸੀ ਕਿ ਪਲਵਿੰਦਰ ਸਿੰਘ ਦਾ ਕਤਲ ਹੋਇਆ ਹੈ। ਤਾਂ ਹੁਣ ਪੁਲਿਸ ਪਰਮਜੀਤ ਕੌਰ ਤੇ ਹਰਮੀਤ ਕੌਰ ਨੂੰ ਹਿਰਾਸਤ ਵਿੱਚ ਲੈ ਲੈਂਦੀ ਹੈ ਤੇ ਸਖਤੀ ਦੇ ਨਾਲ ਉਹਨਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਤੇ ਇਸ ਤੋਂ ਬਾਅਦ ਜੋ ਹਰਮੀਤ ਕੌਰ ਸੀ ਅਖੀਰ ਦੇ ਵਿੱਚ ਆਪਣਾ ਜੁਰਮ ਕਬੂਲ ਕਰ ਲੈਂਦੀ ਹੈ ਤੇ ਉਹ ਮੰਨ ਲੈਂਦੀ ਹੈ ਤੇ ਦੱਸਦੀ ਹੈ ਕਿ ਹਾਂ, ਮੈਂ ਆਪਣੇ ਪ੍ਰੇਮੀ ਦੇ ਨਾਲ ਮਿਲ ਕੇ ਆਪਣੇ ਪਿਤਾ ਦਾ ਕਤਲ ਕੀਤਾ ਹੈ। ਤਾਂ ਇਹ ਸੁਣ ਕੇ ਜੋ ਉੱਥੇ ਪੁਲਿਸ ਵਾਲੇ ਖੜੇ ਹੁੰਦੇ ਨੇ, ਸਾਰਿਆਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ, ਉਹਨਾਂ ਦੇ ਰੌਂਗਟੇ ਖੜੇ ਹੋ ਜਾਂਦੇ ਨੇ ਕਿ ਇੱਕ ਬੇਟੀ ਹੀ, ਇੱਕ ਧੀ ਹੀ ਐਸਾ ਕਿਵੇਂ ਕਰ ਸਕਦੀ ਹੈ। ਇਸ ਤੋਂ ਇਲਾਵਾ ਜਦੋਂ ਲੋਕਾਂ ਨੂੰ ਤੇ ਆਲੇ ਦੁਆਲੇ ਇਸ ਗੱਲ ਦੇ ਬਾਰੇ ਪਤਾ ਲੱਗਿਆ ਤਾਂ ਸਾਰੇ ਹੈਰਾਨ ਸੀ ਕਿ ਕੋਈ ਇਸ ਤਰ੍ਹਾਂ ਕਿਵੇਂ ਕਰ ਸਕਦਾ ਹੈ, ਕਿਉਂਕਿ ਜੋ ਹਰਮੀਤ ਕੌਰ ਸੀ ਇਹ ਇਕਲੌਤੀ ਧੀ ਸੀ ਤੇ ਇਸ ਨੂੰ ਬੜੇ ਲਾਡਾਂ ਚਾਵਾਂ ਦੇ ਨਾਲ ਪਾਲਿਆ ਗਿਆ ਸੀ। ਇਸ ਦੇ ਘਰ ਕਿਸੇ ਵੀ ਚੀਜ਼ ਦੀ ਕਮੀ ਨਹੀਂ ਸੀ ਤੇ ਇਸ ਨੂੰ ਕਿਸੇ ਪੈਸੇ ਦੀ ਜਾਂ ਕਿਸੇ ਹੋਰ ਚੀਜ਼ ਦੀ, ਕਿਸੇ ਵੀ ਸੁੱਖ ਸਹੂਲਤ ਦੀ ਕਮੀ ਨਹੀਂ ਸੀ। ਤਾਂ ਹਰ ਕੋਈ ਹੈਰਾਨ ਸੀ। ਇਸ ਦਾ ਜੋ ਪਿਤਾ ਸੀ ਇਸ ਨੂੰ ਆਈ ਪੀ ਐਸ ਆਫੀਸਰ ਬਣਾਉਣਾ ਚਾਹੁੰਦਾ ਸੀ। ਉਸ ਦਾ ਇਹ ਸੁਪਨਾ ਸੀ ਕਿ ਇਸ ਦੀ ਬੇਟੀ ਜੋ ਹੈ ਇਹ ਆਈ ਪੀ ਐਸ ਆਫੀਸਰ ਬਣੇ। ਤਾਂ ਹਰਮੀਤ ਕੌਰ ਦੱਸਦੀ ਹੈ ਕਿ ਜਦੋਂ ਉਹ ਕਾਲਜ ਦੇ ਵਿੱਚ ਪੜ੍ਹਨ ਗਈ ਤਾਂ ਉੱਥੇ ਉਸ ਦੀ ਮੁਲਾਕਾਤ ਗੁਰਪ੍ਰੀਤ ਸਿੰਘ ਗੋਪੀ ਨਾਂ ਦੇ ਲੜਕੇ ਦੇ ਨਾਲ ਹੋਈ। ਤਾਂ ਇਹ ਆਪਸ ਦੇ ਵਿੱਚ ਮਿਲਣ ਲੱਗੇ, ਮਿਲਦੇ ਮਿਲਦੇ ਇਹਨਾਂ ਦੀਆਂ ਨਜ਼ਦੀਕੀਆਂ ਵਧਣ ਲੱਗੀਆਂ। ਤਾਂ ਹੁਣ ਨਜ਼ਦੀਕੀਆਂ ਵੱਧਦੇ ਵੱਧਦੇ ਇਹਨਾਂ ਨੂੰ ਆਪਸ ਦੇ ਵਿੱਚ ਪਿਆਰ ਹੋ ਗਿਆ ਤੇ ਇਸ ਤੋਂ ਬਾਅਦ ਇਹ ਇੱਕ ਦੂਜੇ ਨੂੰ ਮਿਲਣ ਵੀ ਲੱਗਦੇ ਨੇ। ਤੇ ਜੋ ਗੁਰਪ੍ਰੀਤ ਸਿੰਘ ਸੀ ਉਹ ਹਰਮੀਤ ਕੌਰ ਦੇ ਘਰ ਵੀ ਆ ਜਾਂਦਾ ਸੀ ਇਸ ਨੂੰ ਮਿਲਣ, ਤੇ ਇਸ ਦੀ ਜੋ ਮਾਤਾ ਸੀ ਪਰਮਜੀਤ ਕੌਰ, ਉਸ ਨੂੰ ਇਹ ਸਭ ਬਾਰੇ ਪਤਾ ਸੀ। ਤੇ ਕਿਉਂਕਿ ਜੋ ਪਲਵਿੰਦਰ ਸੀ ਉਹ ਆਪਣੀ ਡਿਊਟੀ ਉੱਤੇ ਹੁੰਦਾ ਸੀ ਤਾਂ ਉਹ ਮਹੀਨੇ ਦੇ ਵਿੱਚ ਦੋ ਤਿੰਨ ਦਿਨ ਹੀ ਘਰ ਹੁੰਦਾ ਸੀ, ਤਾਂ ਇਸ ਕਰਕੇ ਉਸ ਨੂੰ ਇਹ ਚੀਜ਼ ਬਾਰੇ ਪਤਾ ਨਹੀਂ ਲੱਗਦਾ ਸੀ। ਪਰ ਆਪਾਂ ਜਾਣਦੇ ਹਾਂ ਕਿ ਇਹ ਚੀਜ਼ਾਂ ਛੁਪੀਆਂ ਨਹੀਂ ਰਹਿੰਦੀਆਂ। ਤਾਂ ਇੱਕ ਵਾਰੀ ਪਲਵਿੰਦਰ ਸਿੰਘ ਨੂੰ ਇਸ ਚੀਜ਼ ਬਾਰੇ ਪਤਾ ਲੱਗ ਜਾਂਦਾ ਹੈ ਤਾਂ ਉਹ ਪਰਮਜੀਤ ਕੌਰ ਤੇ ਹਰਮੀਤ ਕੌਰ ਦੇ ਨਾਲ ਕਾਫੀ ਗੁੱਸੇ ਹੁੰਦਾ ਹੈ ਤੇ ਕਾਫੀ ਲੜਾਈ ਝਗੜਾ ਕਰਦਾ ਹੈ ਤੇ ਉਹ ਇਹਨਾਂ ਨੂੰ ਕਹਿੰਦਾ ਹੈ ਕਿ ਇਹ ਗੱਲਾਂ ਤੁਹਾਡੇ ਵਾਸਤੇ ਠੀਕ ਨਹੀਂ ਹਨ। ਪਰ ਹਰਮੀਤ ਕੌਰ ਜੋ ਸੀ ਉਹ ਇਸ ਗੱਲ ਦੀ ਪਰਵਾਹ ਨਹੀਂ ਕਰਦੀ, ਉਹ ਆਪਣਾ ਉਸ ਨੂੰ ਗੋਪੀ ਨੂੰ ਮਿਲਣਾ ਜਾਰੀ ਰੱਖਦੀ ਹੈ ਤੇ ਉਹ ਐਸੇ ਤਰ੍ਹਾਂ ਉਸ ਨੂੰ ਆਪਣੇ ਘਰ ਬੁਲਾਉਂਦੀ ਹੈ ਤੇ ਉੱਥੇ ਮੁਲਾਕਾਤ ਕਰਦੀ ਰਹਿੰਦੀ ਹੈ। ਤਾਂ ਇਹ ਇਸੇ ਤਰ੍ਹਾਂ ਇੱਕ ਦਿਨ ਕੀ ਹੁੰਦਾ ਹੈ, ਜੋ ਪਲਵਿੰਦਰ ਸਿੰਘ ਸੀ ਉਹ ਆਪਣੇ ਘਰ ਵਿੱਚ ਹੀ ਮੌਜੂਦ ਹੁੰਦਾ ਹੈ ਤੇ ਉਧਰੋਂ ਗੋਪੀ ਆ ਜਾਂਦਾ ਹੈ ਤੇ ਉਹ ਪਲਵਿੰਦਰ ਸਿੰਘ ਆਪਣੀ ਬੇਟੀ ਤੇ ਗੋਪੀ ਨੂੰ ਰੰਗੇ ਹੱਥੀਂ ਫੜ ਲੈਂਦਾ ਹੈ। ਤੇ ਇਸ ਤੋਂ ਬਾਅਦ ਉਹ ਗੋਪੀ ਤਾਂ ਉੱਥੋਂ ਦੌੜ ਜਾਂਦਾ ਹੈ ਤੇ ਜੋ ਪਲਵਿੰਦਰ ਸਿੰਘ ਸੀ ਉਹ ਹਰਮੀਤ ਕੌਰ ਨੂੰ ਕਾਫੀ ਝਿੜਕਦਾ ਹੈ ਤੇ ਇਸ ਦੀ ਮਾਰ ਕੁੱਟ ਵੀ ਕਰਦਾ ਹੈ।
ਇਸੇ ਤਰ੍ਹਾਂ ਮਾਰ ਕੁੱਟ ਦੇ ਦੌਰਾਨ ਜੋ ਹਰਮੀਤ ਕੌਰ ਸੀ, ਉਸਦੇ ਮਨ ਦੇ ਵਿੱਚ ਆਪਣੇ ਪਿਤਾ ਪ੍ਰਤੀ ਨਫ਼ਰਤ ਪੈਦਾ ਹੋ ਜਾਂਦੀ ਹੈ ਤੇ ਉਹ ਉਧਰ ਗੋਪੀ ਦੇ ਨਾਲ ਪਲਾਨ ਬਣਾਉਂਦੀ ਹੈ। ਉਹ ਉਹਨੂੰ ਕਹਿੰਦੀ ਹੈ ਕਿ ਕਿਉਂ ਨਾ ਆਪਾਂ ਘਰ ਛੱਡ ਕੇ ਕਿਤੇ ਭੱਜ ਜਾਈਏ ਤੇ ਕਿਤੇ ਜਾ ਕੇ ਵਿਆਹ ਕਰਵਾ ਲਈਏ। ਤੇ ਫਿਰ ਉਹ ਸੋਚਦੇ ਨੇ ਕਿ ਇਸ ਤਰ੍ਹਾਂ ਭੱਜ ਕੇ ਕਿੱਥੇ ਜਾਵਾਂਗੇ, ਕਿਉਂਕਿ ਕਿਤੇ ਬਾਹਰ ਰਹਿਣ ਦੇ ਲਈ ਕਾਫੀ ਪੈਸੇ ਵੀ ਚਾਹੀਦੇ ਨੇ ਤੇ ਇਸ ਕਰਕੇ ਇੱਥੇ ਹੀ ਆਪਾਂ ਨੂੰ ਰਹਿਣਾ ਪਵੇਗਾ, ਕਿਉਂਕਿ ਇੱਥੇ ਤਾਂ ਆਪਣੇ ਕੋਲ ਜ਼ਮੀਨ ਜਾਇਦਾਦ ਹੈ ਤੇ ਪੈਸਾ ਸਭ ਕੁਝ ਹੈ। ਤਾਂ ਇਸ ਕਰਕੇ ਉਹ ਭੱਜਣ ਦਾ ਪ੍ਰੋਗਰਾਮ ਕੈਂਸਲ ਕਰ ਦਿੰਦੇ ਨੇ। ਤਾਂ ਹਰਮੀਤ ਕੌਰ ਦੱਸਦੀ ਹੈ ਕਿ ਕਈ ਵਾਰ ਉਸਨੇ ਆਪਣੇ ਪਿਤਾ ਦੀ ਸਰਵਿਸ ਰਿਵਾਲਵਰ ਦੇ ਨਾਲ ਉਸ ਨੂੰ ਗੋਲੀ ਮਾਰਨ ਦਾ ਵੀ ਸੋਚਿਆ ਹੈ, ਪਰ ਉਸ ਤੋਂ ਇਹ ਚੀਜ਼ ਨਹੀਂ ਹੋਈ। ਉਹ ਡਰ ਜਾਂਦੀ ਸੀ ਤੇ ਉਹ ਗੋਲੀ ਨਹੀਂ ਮਾਰ ਸਕੀ। ਤਾਂ ਹੁਣ ਉਹ ਅੱਗੇ ਦੱਸਦੀ ਹੈ ਕਿ ਉਹਨਾਂ ਨੇ ਪਲਾਨ ਅਨੁਸਾਰ ਉਹ ਕੀ ਕਰਦੇ ਨੇ ਕਿ ਇੱਕ ਦਿਨ ਰਾਤ ਨੂੰ ਹਰਮੀਤ ਕੌਰ ਗੋਪੀ ਤੇ ਉਸਦੇ ਇੱਕ ਦੋਸਤ ਮਨਜਿੰਦਰ ਨੂੰ ਬੁਲਾ ਲੈਂਦੀ ਹੈ। ਤਾਂ ਹੁਣ ਗੋਪੀ ਤੇ ਮਨਜਿੰਦਰ ਉੱਥੇ ਆਉਂਦੇ ਨੇ ਤੇ ਜੋ ਪਲਵਿੰਦਰ ਹੁੰਦਾ ਹੈ, ਉਹ ਵਿਹੜੇ ਦੇ ਵਿੱਚ ਸੁੱਤਾ ਪਿਆ ਹੁੰਦਾ ਹੈ। ਜੋ ਹਰਮੀਤ ਕੌਰ ਸੀ, ਹਰਮੀਤ ਤੇ ਮਨਜਿੰਦਰ ਜੋ ਸੀ, ਉਹ ਉਸਦੇ ਪੈਰ ਫੜ ਲੈਂਦੇ ਨੇ ਤੇ ਜੋ ਗੋਪੀ ਸੀ, ਉਹ ਤੇਜ਼ ਤਰ ਹਥਿਆਰ ਦੇ ਨਾਲ ਉਸ ਦਾ ਜੋ ਗਲਾ ਸੀ ਉਹ ਕੱਟ ਦਿੰਦਾ ਹੈ ਤੇ ਉੱਥੋਂ ਫਰਾਰ ਹੋ ਜਾਂਦੇ ਨੇ। ਤੇ ਇਸ ਤੋਂ ਬਾਅਦ ਜਦੋਂ ਉਹ ਪਲਵਿੰਦਰ ਸਿੰਘ ਜਦੋਂ ਦਰਦ ਦੇ ਨਾਲ ਤੜਫਣ ਲੱਗਦਾ ਹੈ, ਕੁਰਲਾਉਣ ਲੱਗਦਾ, ਤਾਂ ਉਸ ਦੀ ਆਵਾਜ਼ ਸੁਣ ਕੇ ਉਸ ਦੀ ਜੋ ਪਤਨੀ ਪਰਮਜੀਤ ਕੌਰ ਸੀ, ਉਹ ਉੱਥੇ ਆਉਂਦੀ ਹੈ ਤੇ ਆਪਣੇ ਜੇਠ ਮੰਗਲ ਸਿੰਘ ਕੋਲ ਜਾਂਦੀ ਹੈ ਤੇ ਉਸ ਨੂੰ ਬੁਲਾਉਂਦੀ ਹੈ। ਪਰਮਜੀਤ ਕੌਰ ਉਹਨਾਂ ਨੂੰ ਕਹਿੰਦੀ ਹੈ ਕਿ ਪਲਵਿੰਦਰ ਨੂੰ ਪਤਾ ਨਹੀਂ ਕੀ ਹੋ ਗਿਆ ਹੈ, ਉਹ ਦਰਦ ਦੇ ਨਾਲ ਚੀਕ ਰਿਹਾ ਹੈ। ਤਾਂ ਹੁਣ ਉਹ ਮੰਗਲ ਸਿੰਘ ਉੱਥੇ ਆਉਂਦਾ ਹੈ ਤੇ ਉਹ ਉਸ ਨੂੰ ਉੱਥੇ ਹਸਪੀਟਲ ਲੈ ਕੇ ਜਾਂਦੇ ਹਨ, ਪਰ ਜਦੋਂ ਤੱਕ ਉਹ ਘਰ ਪਹੁੰਚੇ ਸੀ, ਉਦੋਂ ਤੱਕ ਤਕਰੀਬਨ ਪਲਵਿੰਦਰ ਸਿੰਘ ਦੀ ਮੌਤ ਹੋ ਚੁੱਕੀ ਸੀ। ਤਾਂ ਹੁਣ ਪਰਮਜੀਤ ਕੌਰ ਅੱਗੇ ਦੱਸਦੀ ਹੈ ਕਿ ਉਸ ਨੇ ਇਹ ਸਭ ਕੁਝ ਆਪਣੀ ਬੇਟੀ ਹਰਮੀਤ ਕੌਰ ਨੂੰ ਬਚਾਉਣ ਦੇ ਲਈ ਕੀਤਾ। ਹੁਣ ਤਿੰਨ ਸਤੰਬਰ ਦੋ ਹਜ਼ਾਰ ਸੋਲਾਂ ਨੂੰ ਹਰਮੀਤ ਕੌਰ, ਗੁਰਪ੍ਰੀਤ ਸਿੰਘ ਗੋਪੀ ਤੇ ਮਨਜਿੰਦਰ ਸਿੰਘ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਤੇ ਇਹਨਾਂ ਦੇ ਉੱਤੇ ਕੇਸ ਦਰਜ ਕੀਤਾ ਜਾਂਦਾ ਹੈ। ਤਾਂ ਦੋਸਤੋ, ਅੱਜ ਦੀ ਜੋ ਕਹਾਣੀ ਹੈ, ਤੁਸੀਂ ਇਹ ਸੁਣ ਕੇ ਆਪਣੇ ਸੁਝਾਅ ਜ਼ਰੂਰ ਦੇਣਾ ਜਾਂ ਤੁਸੀਂ ਇਸ ਬਾਰੇ ਕੀ ਸੋਚਦੇ ਹੋ, ਇਹ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ। ਸਾਡਾ ਇਸ ਤਰ੍ਹਾਂ ਦੀ ਕਹਾਣੀ ਸੁਣਾਉਣ ਦਾ ਮਕਸਦ ਤੁਹਾਨੂੰ ਕੋਈ ਠੇਸ ਪਹੁੰਚਾਉਣ ਦਾ ਨਹੀਂ ਹੈ, ਮਤਲਬ ਤੁਹਾਨੂੰ ਸਿਰਫ ਅਵੇਅਰ ਕਰਨਾ ਹੈ ਕਿ ਕਿਵੇਂ ਕਿਵੇਂ ਦਾ ਕ੍ਰਾਈਮ, ਕਿਵੇਂ ਕਿਵੇਂ ਦੀਆਂ ਘਟਨਾਵਾਂ ਸਾਡੇ ਆਲੇ ਦੁਆਲੇ ਸਮਾਜ ਦੇ ਵਿੱਚ ਘਟ ਰਹੀਆਂ ਨੇ। ਅੱਜ ਦੀ ਸਟੋਰੀ ਦੇ ਵਿੱਚ ਜਿਵੇਂ ਕਿ ਇੱਕ ਬੇਟੀ ਨੇ ਹੀ ਆਪਣੇ ਪਿਤਾ ਦਾ ਕਤਲ ਕਰ ਦਿੱਤਾ, ਤਾਂ ਆਪਾਂ ਕਿਸ ਦੇ ਉੱਤੇ ਯਕੀਨ ਕਰ ਸਕਦੇ ਹਾਂ? ਇਸ ਦਾ ਕੁਝ ਨਹੀਂ ਪਤਾ ਕਿ ਤੁਹਾਡਾ ਕੋਈ ਨੁਕਸਾਨ ਕਰਨ ਵਾਲਾ ਤੁਹਾਡੇ ਸਾਹਮਣੇ ਹੀ ਖੜਾ ਹੋਵੇ ਜਾਂ ਤੁਹਾਡੇ ਨਾਲ ਹੀ ਖੜਾ ਹੋਵੇ। ਤਾਂ ਸਾਨੂੰ ਲੋੜ ਹੈ ਅਵੇਅਰ ਰਹਿਣ ਦੀ। ਐਸੇ ਤਰ੍ਹਾਂ ਦੀਆਂ ਨਵੀਆਂ ਤੇ ਸੱਚੀਆਂ ਕਹਾਣੀਆਂ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੁੰਦੇ ਰਹਾਂਗੇ। ਜਲਦ ਹੀ ਮਿਲਾਂਗੇ ਇੱਕ ਨਵੀਂ ਤੇ ਸੱਚੀ ਕਹਾਣੀ ਦੇ ਨਾਲ। ਉਦੋਂ ਤੱਕ ਲਈ ਧੰਨਵਾਦ, ਸਤਿ ਸ਼੍ਰੀ ਅਕਾਲ।